ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਇੰਦਰ ਸਿੰਘ ਨੂੰ ਬਾਬਾ ਜੀ ਨੇ ਪਾਸ ਰੱਖਣਾ। ਬਾਬਾ ਜੀ ਬਠਿੰਡੇ ਡਿੱਗੀ ਵਿੱਚ ਬਿਰਾਜਮਾਨ ਹਨ। ਬੇਅੰਤ ਸੰਗਤ ਦਰਸ਼ਨ ਕਰ ਮਨੋਕਾਮਨਾ ਪੂਰੀਆਂ ਕਰਦੀ ਹੈ। ਝੋਰੜਾ ਤੋਂ ਸੰਗਤ ਨੇ ਮੱਘਰ ਦੀ ਪੁੰਨਿਆ ਨੂੰ ਦਰਸ਼ਨ ਕਰਨ ਵਾਸਤੇ ਤਿਆਰੀ ਕੀਤੀ ਤੇ ਇਹ ਪ੍ਰੇਮੀ ਸਾਰੇ ਇਕੱਠੇ ਹੋਏ। ਭਾਈ ਇੰਦਰ ਸਿੰਘ ਜੀ, ਜਗੀਰ ਸਿੰਘ, ਬਚਨ ਸਿੰਘ ਮਿਸਤਰੀ, ਸ਼ਹੀਦਾਂ ਵਾਲਾ ਬੁੜਾ, ਚੰਨਣ ਸਿੰਘ, ਬਿਸ਼ਨ ਸਿੰਘ, ਕੇਸਰ ਸਿੰਘ, ਫੱਗਣ ਸਿੰਘ, ਪੂਰਨ ਸਿੰਘ, ਇਹ ਸਾਰੇ ਤੁਰ ਪਏ। ਰਾਹ ਢਵਾਲੀ ਪਿੰਡ ਪੈ ਗਈ। ਸਾਰਿਆਂ ਨੇ ਹੱਥ ਪੈਰ ਧੋ ਕੇ ਪ੍ਰਸ਼ਾਦਾ ਛਕ ਗੁਰਦੁਆਰੇ ਆਰਾਮ ਕੀਤਾ। ਸਵੇਰੇ ਤੜਕੇ ਹੀ ਇਸ਼ਨਾਨ ਕਰਕੇ ਤੁਰ ਪਏ। ਦਿਨ ਚੜ੍ਹਦੇ ਨੂੰ ਦਸ ਮੀਲ ਪੈਂਡਾ ਕਰ ਲਿੱਤਾ ਤੇ ਹੁਣ ਭੁੱਖ ਵੀ ਚਮਕੀ। ਆਪਸ ਵਿੱਚ ਵਿਚਾਰ ਕੀਤੀ ਕਿ ਜੇ ਇੱਕ ਘਰ ਜਾਂਦੇ ਹਾਂ ਤਾਂ ਘਰ ਵਾਲਿਆਂ ਨੂੰ ਖੇਚਲ ਹੋਵੇਗੀ। ਇਹ ਵਿਚਾਰ ਕਰਕੇ ਜਿਹੜਾ ਵੀ ਪਿੰਡ ਆਇਆ, ਉਸ ਵਿੱਚ ਤਿੰਨ ਤਿੰਨ ਆਦਮੀ ਵੱਖਰੇ ਵੱਖਰੇ ਹੋ ਕੇ ਚਲੇ ਗਏ। ਜਿੱਥੇ ਕਿਸੇ ਨੂੰ ਪ੍ਰਸ਼ਾਦਾ ਮਿਲਿਆ, ਛਕ ਆਏ। ਇਹ ਤਿੰਨ ਜਣੇ ਭਾਈ ਇੰਦਰ ਸਿੰਘ, ਜਗੀਰ ਸਿੰਘ, ਬਚਨ ਸਿੰਘ ਜਦੋਂ ਪਿੰਡ ਵਿੱਚ ਵੜੇ ਤਾਂ ਇੱਕ ਮਾਈ ਪ੍ਰਸ਼ਾਦਾ ਤਿਆਰ ਕਰਦੀ ਸੀ। ਉਸ ਪਾਸੋਂ ਬਚਨ ਸਿੰਘ ਨੇ ਲੱਸੀ ਪੁੱਛੀ। ਮਾਈ ਨੇ ਬੜੇ ਸਤਿਕਾਰ ਨਾਲ ਮੰਜੇ ਉੱਪਰ ਬਿਠਾਇਆ ਤੇ ਲੱਸੀ ਲਿਆ ਦਿੱਤੀ। ਮਾਈ ਨੇ ਪੁੱਛਿਆ, ਪ੍ਰਸ਼ਾਦਾ ਵੀ ਤਿਆਰ ਹੈ, ਜੇ ਛਕਣਾ ਹੋਵੇ ਤਾਂ ਛਕ ਲਓ। ਇਹਨਾਂ ਨੇ ਕਿਹਾ, ਭਾਈ ਤੇਰੀ ਮਰਜ਼ੀ ਹੈ। ਮਾਈ ਨੇ ਇੱਕ ਪ੍ਰਸ਼ਾਦਾ ਤੇ ਉੱਪਰ ਮੱਖਣ ਰੱਖ ਇੰਦਰ ਸਿੰਘ ਨੂੰ ਲਿਆ ਦਿੱਤਾ। ਬਚਨ ਸਿੰਘ ਤੇ ਜਾਗੀਰ ਸਿੰਘ ਉਡੀਕਦੇ ਹਨ ਕਿ ਮਾਈ ਹੋਰ ਪ੍ਰਸ਼ਾਦਾ ਲਿਆਵੇਗੀ, ਪਰ ਮਾਈ ਨੇ ਹੋਰ ਨਾ ਲਿਆਂਦਾ ਤੇ ਨਾ ਇਹਨਾਂ ਨੇ ਮੰਗਿਆ। ਉਸੇ ਇੱਕ ਪ੍ਰਸ਼ਾਦੇ ਦੇ ਤਿੰਨ ਹਿੱਸੇ ਕਰਕੇ ਇੰਦਰ ਸਿੰਘ ਨੇ ਵੰਡ ਦਿੱਤੇ ਤੇ ਲੱਸੀ ਪੀ ਕੇ ਹੱਥ ਧੋ ਤੁਰ ਪਏ। ਹੁਣ ਸਾਰੇ ਇਕੱਠੇ ਹੋ ਕੇ ਬਠਿੰਡੇ ਦੀਵਾਨ ਤੇ ਟਾਈਮ ਪਹੁੰਚੇ। ਕੀਰਤਨ ਦੀ ਸਮਾਪਤੀ ਮਗਰੋਂ ਸਾਰੀ ਸੰਗਤ ਦੇ ਨਾਲ ਸਰਦਾਰ ਆਨੰਦ ਸਰੂਪ ਸਿੰਘ ਤਹਿਸੀਲਦਾਰ ਸਾਹਿਬ ਨੇ, ਜਿਸ ਨੇ ਸੇਵਾ ਦਾ ਬੀੜਾ ਚੁੱਕਿਆ ਸੀ, ਉਹ ਵੀ ਸਨ। ਸੋ ਹੁਕਮ ਅਨੁਸਾਰ ਸੰਗਤ ਸ਼ਹਿਰ ਪਹੁੰਚੀ, ਪ੍ਰਸ਼ਾਦ ਪਾਣੀ ਛਕ ਆਰਾਮ ਕੀਤਾ। ਅੰਮ੍ਰਿਤ ਵੇਲੇ ਕੀਰਤਨ ਦੇ ਟਾਈਮ ਪਹੁੰਚੇ। ਦਿਨ ਚੜ੍ਹਿਆ, ਕੀਰਤਨ ਦੀ ਸਮਾਪਤੀ ਹੋਈ। ਹੁਣ ਇੱਥੇ ਹੀ ਹਾਜ਼ਰੀ ਕੀਤੀ ਤੇ ਲੱਸੀ ਛਕੀ। ਚਾਹ ਦਾ ਉਹਨਾਂ ਦਿਨਾਂ ਵਿੱਚ ਰਿਵਾਜ ਹੀ ਨਹੀਂ ਸੀ। ਦਿਨੇ ਦਸ ਦਾ ਟਾਈਮ ਹੋਇਆ। ਬਾਬਾ ਜੀ ਨੇ ਝੋਰੜਾ ਦੀ ਸੰਗਤ ਦੀ ਬੇਨਤੀ ਪ੍ਰਵਾਨ ਕਰ ਪਾਸ ਬੁਲਾਇਆ। ਸੰਗਤ ਨੇ ਯਥਾ ਸ਼ਕਤ ਪ੍ਰਸ਼ਾਦ ਅੱਗੇ ਰੱਖ ਮੱਥਾ ਟੇਕਿਆ। ਹਜ਼ੂਰ ਨੇ ਸੁੱਖ ਸਾਂਦ ਪੁੱਛੀ। ਫਿਰ ਆਪੋ ਆਪਣੀ ਸੇਵਾ ਵੰਡ ਦਿੱਤੀ, ਕਿਉਂਕਿ ਸੰਗਤ ਨੂੰ ਵਿਹਲਾ ਨਹੀਂ ਸਨ ਰਹਿਣ ਦਿੰਦੇ। ਸੋ ਜਗੀਰ ਸਿੰਘ ਨੂੰ ਹੁਕਮ ਹੋਇਆ, ਤੂੰ ਰਾਗੀਆਂ ਨਾਲ ਜੋੜੀ ਵਜਾਇਆ ਕਰ, ਕਿਉਂਕਿ ਇਹ ਜੋੜੀ ਵਜਾਣਾ ਜਾਣਦਾ ਸੀ। ਇੰਦਰ ਸਿੰਘ ਨੂੰ ਹੁਕਮ ਹੋਇਆ, ਤੂੰ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰ। ਬਚਨ ਸਿੰਘ ਨੂੰ ਹੁਕਮ ਹੋਇਆ, ਤੂੰ ਇੱਥੇ ਇੱਟਾਂ ਚਿਣ ਦੇ। ਬਾਕੀ ਦਿਆਂ ਨੂੰ ਹੁਕਮ ਹੋਇਆ, ਗਾਰਾ ਮਿੱਟੀ ਦਾ ਨਾਲ ਕੰਮ ਕਰਾਓ।
ਜਿਹੜੇ ਬਾਕੀ ਬ੍ਰਿਧ ਸਨ, ਉਹਨਾਂ ਨੂੰ ਹੁਕਮ ਹੋਇਆ, ਤੁਸੀਂ ਪਹਿਲੀ ਪੌੜੀ ਦੀਆਂ ਮਾਲਾ ਫੇਰੀ ਜਾਓ। ਇੱਕ ਬੁੱਢਾ ਕਹਿਣ ਲੱਗਿਆ, ਜੀ ਮੈਨੂੰ ਪਹਿਲੀ ਪੌੜੀ ਯਾਦ ਹੀ ਨਹੀਂ। ਤਾਂ ਹਜ਼ੂਰ ਨੇ ਕਿਹਾ, ਵਾਹਿਗੁਰੂ ਵਾਹਿਗੁਰੂ ਦੀ ਮਾਲਾ ਫੇਰੀ ਜਾ। ਅੱਗੋਂ ਸੱਤ ਬਚਨ ਕਹਿ ਸਾਰੇ ਸੇਵਾ ਵਿੱਚ ਲੱਗ ਗਏ। ਗੁਰਮੁਖੋ, ਬਾਬਾ ਜੀ ਦੀ ਬੇਅੰਤ ਲੀਲਾ ਸੀ। ਜਦੋਂ ਤਿਆਰੀ ਦਾ ਮੌਕਾ ਹੁੰਦਾ ਸੀ ਜਾਂ ਕਿਤੇ ਜਾਣਾ ਹੁੰਦਾ ਸੀ ਤਾਂ ਸੇਵਾ ਸ਼ੁਰੂ ਕਰਵਾ ਦਿੰਦੇ ਸਨ, ਤਾਂ ਕਿ ਕਿਸੇ ਨੂੰ ਫੁਰਨਾ ਹੀ ਨਾ ਬਣੇ ਕਿ ਬਾਬਾ ਜੀ ਚਲੇ ਜਾਣਗੇ। ਸੋ ਇਸੇ ਤਰ੍ਹਾਂ ਦੋ ਦਿਨ ਸੇਵਾ ਕਰਦੇ ਰਹੇ। ਤੀਜੇ ਦਿਨ ਪੁੰਨਿਆ ਦਾ ਸਮਾਗਮ ਹੋਇਆ। ਬੇਅੰਤ ਸੰਗਤ ਦਾ ਇਕੱਠ ਸੀ ਅਤੇ ਰਾਗੀ ਜਥੇ ਵੀ ਬਹੁਤ ਆ ਗਏ। ਪੁੰਨਿਆ ਤੋਂ ਅਗਲੇ ਦਿਨ ਸੰਗਤਾਂ ਨੇ ਛੁੱਟੀਆਂ ਪ੍ਰਾਪਤ ਕੀਤੀਆਂ। ਹਜ਼ੂਰ ਨੇ ਬਚਨ ਸਿੰਘ ਨੂੰ ਕੱਲਿਆਂ ਬੁਲਾਇਆ ਤੇ ਪੁੱਛਿਆ, ਤੂੰ ਕਦੋਂ ਜਾਣਾ ਹੈ? ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਇੱਕ ਦੋ ਦਿਨ ਹੋਰ ਸੇਵਾ ਕਰਾਂਗਾ। ਹਜ਼ੂਰ ਨੇ ਕਿਹਾ, ਜਦੋਂ ਵੀ ਜਾਣਾ ਹੋਵੇ ਤੂੰ ਆਗਿਆ ਲੈ ਲਈਂ, ਪਰ ਇੰਦਰ ਸਿੰਘ ਤੇ ਜਗੀਰ ਸਿੰਘ ਨੂੰ ਇੱਥੇ ਛੱਡ ਜਾਣਾ। ਬਚਨ ਸਿੰਘ ਨੇ ਸੱਤ ਬਚਨ ਕਿਹਾ। ਤੀਜੇ ਕੁ ਦਿਨ ਇੰਦਰ ਸਿੰਘ ਪਾਠ ਕਰਦਾ ਸੀ। ਹੋਰ ਸਾਰੀ ਸੰਗਤ ਨੇ ਬਾਬਾ ਜੀ ਪਾਸ ਬੇਨਤੀ ਕਰਕੇ ਆਗਿਆ ਲੈ ਲਿੱਤੀ ਤੇ ਬਾਹਰ ਆ ਕੇ ਕਛਹਿਰੇ ਪਰਨੇ ਲਾਹੁਣ ਲੱਗਿਆ। ਇੰਦਰ ਸਿੰਘ ਨੂੰ ਪਤਾ ਲੱਗ ਗਿਆ। ਇਸ ਨੇ ਹੋਰ ਪਾਠੀ ਨੂੰ ਇਸ਼ਾਰਾ ਕੀਤਾ, ਭਾਵ ਟੱਲੀਆਂ ਖੜਕਾਈਆਂ, ਜੋ ਕਿ ਪਾਠੀ ਸਿੰਘ ਦੇ ਪਾਸ ਰੱਖੀਆਂ ਹੁੰਦੀਆਂ ਸਨ। ਪਾਠੀ ਨੇ ਇਹਨਾਂ ਨੂੰ ਛੱਡ ਦਿੱਤਾ। ਇਹਨਾਂ ਨੇ ਜਗੀਰ ਸਿੰਘ ਨੂੰ ਕਿਹਾ, ਉਹ ਤਾਂ ਸਾਰੇ ਚਲੇ ਗਏ ਹਨ, ਆਪਾਂ ਹੁਣ ਕਿੱਦਾਂ ਕਰੀਏ? ਸਾਨੂੰ ਤਾਂ ਮਿਲ ਕੇ ਵੀ ਨਹੀਂ ਗਏ। ਅੱਗੋਂ ਜਗੀਰ ਸਿੰਘ ਨੇ ਕਿਹਾ, ਉਹ ਅੱਜ ਨੇੜੇ ਹੀ ਹੋਣਗੇ, ਆਪਾਂ ਹੁਣ ਜਾ ਰਲਦੇ ਹਾਂ। ਇਹ ਕਹਿ ਲੀੜਾ ਕੱਪੜਾ ਸੰਭਾਲਿਆ ਅਤੇ ਦੌੜ ਲਾ ਦਿੱਤੀ, ਕਿਉਂਕਿ ਜਵਾਨ ਅਵਸਥਾ ਸੀ। ਦੌੜ ਕੇ ਨਾਲ ਜਾ ਰਲੇ। ਅੱਗੋਂ ਬਚਨ ਸਿੰਘ ਨੇ ਦੇਖ ਕੇ ਕਿਹਾ, ਇੰਦਰ ਸਿੰਘ, ਜਗੀਰ ਸਿੰਘ, ਤੁਹਾਨੂੰ ਬਾਬਾ ਜੀ ਨੇ ਆਗਿਆ ਨਹੀਂ ਦਿੱਤੀ। ਉਹਨਾਂ ਨੇ ਕਿਹਾ ਕਿ ਦੋਨਾਂ ਨੂੰ ਇੱਥੇ ਛੱਡ ਜਾਣਾ। ਇਹ ਗੱਲ ਸੁਣ ਜਗੀਰ ਸਿੰਘ ਨੇ ਕਿਹਾ, ਮੈਂ ਤਾਂ ਨਹੀਂ ਰਹਿਣਾ, ਮੈਂ ਤਾਂ ਜਾਵਾਂਗਾ। ਅਤੇ ਇੰਦਰ ਸਿੰਘ ਨੇ ਕਿਹਾ, ਬਚਨ ਸਿਆਂ, ਬਾਬਾ ਜੀ ਦਾ ਹੁਕਮ ਹੈ ਜਾਂ ਤੂੰ ਆਪਣੇ ਕੋਲੋਂ ਕਹਿ ਰਿਹਾ ਹੈ? ਬਚਨ ਸਿੰਘ ਨੇ ਦੁਬਾਰਾ ਕਿਹਾ, ਬਾਬਾ ਜੀ ਨੇ ਤੁਹਾਡੇ ਵਾਸਤੇ ਖਾਸ ਅੰਦਰ ਸੱਦ ਕੇ ਕਿਹਾ ਸੀ ਕਿ ਇਹਨਾਂ ਨੂੰ ਇੱਥੇ ਛੱਡ ਜਾਣਾ। ਇਹ ਹੁਕਮ ਬਾਬਾ ਜੀ ਦਾ ਸੁਣ ਇੰਦਰ ਸਿੰਘ ਨੇ ਸੱਤ ਬਚਨ ਕਿਹਾ ਤੇ ਗਲ ਦਾ ਕੋਟ ਲਾਹ ਦਿੱਤਾ, ਜੋ ਕਾਲਾ ਲੀਹਾਂ ਵਾਲਾ ਪਾਇਆ ਹੋਇਆ ਸੀ, ਤੇ ਮੂੰਹੋਂ ਕਿਹਾ, ਇਹ ਕੋਟ ਸਾਡੀ ਮਾਤਾ ਨੂੰ ਦੇ ਦੇਣਾ ਤੇ ਕਹਿਣਾ, ਕੋਟੀਏ ਦੀ ਨਿਸ਼ਾਨੀ ਕੋਟ ਸੰਭਾਲ ਲੈ। ਹੁਣ ਜਦੋਂ ਬਾਬਾ ਜੀ ਆਗਿਆ ਦੇਣਗੇ ਉਦੋਂ ਆਵਾਂਗੇ ਹੀ, ਨਹੀਂ ਤੇ ਜਨਮ ਤੁਮਾਰੇ ਲੇਖੇ। ਇਹ ਕਹਿ ਕੋਟ ਦੇ ਦਿੱਤਾ। ਇਹ ਵੀ ਇੱਕ ਰਾਜ਼ ਸੀ। ਇਹਨਾਂ ਨੂੰ ਕੋਟੀਏ ਵੀ ਪਿੰਡ ਵਿੱਚ ਕਹਿੰਦੇ ਸਨ, ਕਿਉਂਕਿ ਇਹਨਾਂ ਦੇ ਵੱਡਿਆਂ ਨੂੰ ਰਾਏ ਕੋਟ ਦੀ ਸਰਕਾਰ ਵੱਲੋਂ ਜਾਗੀਰ ਮਿਲੀ ਹੋਈ ਸੀ। ਸੋ ਬਚਨ ਸਿੰਘ ਅਤੇ ਹੋਰ ਸਾਰੀ ਸੰਗਤ ਵਾਪਸ ਮੁੜੀ ਤੇ babaisharsinghji, ਜਿਨ੍ਹਾਂ ਦਾ ਨਾਮ ਹੁਣ ਇੰਦਰ ਸਿੰਘ, ਇਹ ਕੋਇਲ ਦੀ ਤਰ੍ਹਾਂ ਕਾਵਾਂ ਵਿੱਚੋਂ ਵੱਖਰੇ ਹੋ ਬਾਬਾ ਜੀ ਪਾਸ ਰਹਿਣ ਲੱਗੇ।
ਕੋਇਲ ਪਾਲੇ ਕਾਵਣੀ, ਲੈ ਬੱਚਾ ਉੱਡਦੀ ਅਸਮਾਨੈ। ਭਾਵ ਕੋਇਲ ਆਪਣੇ ਆਂਡੇ ਕਾਵਾਂ ਦੇ ਆਲ੍ਹਣੇ ਵਿੱਚ ਦੇ ਆਉਂਦੀ ਹੈ। ਕਾਵਣੀ ਆਪਣੇ ਆਂਡੇ ਸਮਝ ਕੇ ਪਾਲਦੀ ਰਹਿੰਦੀ ਹੈ। ਜਦੋਂ ਬੱਚਾ ਪੈਦਾ ਹੁੰਦਾ ਹੈ, ਉਹ ਵੀ ਕਾਲਾ ਕਾਵਾਂ ਦੀ ਸ਼ਕਲ ਵਿੱਚ ਹੁੰਦਾ ਹੈ। ਕਾਵਣੀ ਅਜੇ ਵੀ ਨਹੀਂ ਸਿਆਣ ਸਕਦੀ। ਜਦੋਂ ਵੱਡਾ ਹੁੰਦਾ ਹੈ, ਬੋਲਣ ਲੱਗ ਜਾਂਦਾ ਹੈ, ਤਾਂ ਕੋਇਲ ਨੇੜੇ ਜਾ ਕੇ ਬੋਲਦੀ ਹੈ ਤੇ ਆਪਣੀ ਬੋਲੀ ਸੁਣਾ ਕੇ ਕੋਇਲ ਨੂੰ ਲੈ ਆਉਂਦੀ ਹੈ। ਤਿਵੇਂ ਹੀ ਜੋ ਮਹਾਂਪੁਰਸ਼ ਦਰਗਾਹੋਂ ਭੇਜੇ ਹੋਏ ਆਉਂਦੇ ਹਨ, ਉਹ ਜਿੱਥੇ ਵੀ ਜਨਮ ਲੈਣ ਅਤੇ ਮਾਤਾ-ਪਿਤਾ ਪੂਰੀ ਸੰਭਾਲ ਕਰਕੇ ਜੁਆਨ ਕਰ ਦਿੰਦੇ ਹਨ। ਫਿਰ ਕੋਇਲ ਦੀ ਤਰ੍ਹਾਂ ਨਿਰੰਕਾਰ ਦੇ ਹੁਕਮ ਅਨੁਸਾਰ ਮਹਾਂਪੁਰਖ ਆਪੇ ਹੀ ਪ੍ਰੇਰਨਾ ਕਰਕੇ ਆਪਣੇ ਪਾਸ ਬੁਲਾ ਲੈਂਦੇ ਹਨ। ਫਿਰ ਜਿਸ ਤਾਜ ਦਾ ਮੋਤੀ ਹੁੰਦਾ ਹੈ, ਉਸ ਤਾਜ ਵਿੱਚ ਹੀ ਜੜਿਆ ਜਾਂਦਾ ਹੈ। ਸੋ ਇਸ ਪ੍ਰਕਾਰ ਬਾਬਾ ਈਸ਼ਰ ਸਿੰਘ ਜੀ ਉਰਫ ਇੰਦਰ ਸਿੰਘ ਨੂੰ ਬਾਬਾ ਜੀ ਨੇ ਆਪਣੇ ਪਾਸ ਰੱਖ ਲਿੱਤਾ। ਹਜ਼ੂਰੀ ਸੇਵਾ ਕਰਨੀ। ਬਾਬਾ ਜੀ ਬਠਿੰਡੇ ਡਿੱਗੀ ਵਿੱਚ ਨਿਵਾਸ ਕਰਦੇ ਹਨ। ਬੇਅੰਤ ਸੰਗਤ ਆਨੰਦ ਮਾਣਦੀ ਹੈ। ਮੱਘਰ ਦੀ ਪੁੰਨਿਆ ਬਤੀਤ ਹੋਈ। ਝੰਗ ਦੀ ਸੰਗਤ ਸਰਦਾਰ ਜਸਵੰਤ ਸਿੰਘ, ਨਰੈਣ ਸਿੰਘ, ਹਰਦਿੱਤ ਸਿੰਘ ਲੋਟੀਆ ਸਾਰਿਆਂ ਨੇ ਬੇਨਤੀ ਕੀਤੀ, ਪਾਤਸ਼ਾਹ, ਬਾਗੇ ਚਰਨ ਪਾਓ। ਹਜ਼ੂਰ ਨੇ ਬੇਨਤੀ ਪ੍ਰਵਾਨ ਕੀਤੀ। ਨਿਰੰਕਾਰੀ ਹੁਕਮ ਅਨੁਸਾਰ ਤਿਆਰੀ ਹੋ ਗਈ। ਇੱਥੋਂ ਬਠਿੰਡੇ ਤੋਂ ਬਾਗੇ ਪਹੁੰਚੇ। ਜਿਉਂ-ਜਿਉਂ ਸੰਗਤ ਨੂੰ ਪਤਾ ਲੱਗਿਆ, ਹੁੰਮ ਹੁਮਾ ਕੇ ਦਰਸ਼ਨ ਕਰਨ ਆਈ। ਕੁਟੀਆ ਬਣਾਉਣ ਦੀ ਸੇਵਾ ਸ਼ੁਰੂ ਹੋ ਗਈ। ਬਾਬਾ ਜੀ ਆਰਾਮ ਕੁਰਸੀ ਪਰ ਬੈਠੇ ਸੇਵਾ ਕਰਾ ਰਹੇ ਹਨ। ਦੋ ਮੁੰਡੇ ਬਾਗਾ ਤੋਂ ਸੰਗਤ ਨਾਲ ਆਏ। ਹਜ਼ੂਰ ਨੂੰ ਇਕੱਲੇ ਤੱਕ ਕੇ ਚਰਨਾਂ ਤੇ ਆ ਮੱਥਾ ਟੇਕਿਆ। ਬਾਬਾ ਜੀ ਨੇ ਪੁੱਛਿਆ, ਤੇਰਾ ਨਾਮ ਕੀ ਹੈ? ਉਸ ਉੱਤਰ ਦਿੱਤਾ, ਇੰਦਰ ਸਿੰਘ। ਪਿਤਾ ਦਾ ਨਾਮ ਕੀ ਹੈ? ਫਿਰ ਕਿਹਾ, ਜਗਤ ਸਿੰਘ। ਫਿਰ ਦੂਜੇ ਪਾਸੋਂ ਪੁੱਛਿਆ, ਕਾਕਾ, ਤੇਰਾ ਨਾਮ ਕੀ ਹੈ? ਉਸ ਨੇ ਕਿਹਾ, ਜੀ ਗਿਆਨ ਸਿੰਘ। ਫਿਰ ਪੁੱਛਿਆ, ਤੇਰੇ ਬਾਪ ਦਾ ਨਾਮ ਕੀ ਹੈ? ਅੱਗੋਂ ਬੇਨਤੀ ਕੀਤੀ, ਜੀ ਉੱਤਮ ਸਿੰਘ। ਹਜ਼ੂਰ ਨੇ ਫਿਰ ਪੁੱਛਿਆ, ਕਿਹੜਾ ਉੱਤਮ ਸਿੰਘ? ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਜਿਹੜਾ ਤੁਹਾਡੇ ਚਰਨਾਂ ਵਿੱਚ ਰਿਹਾ ਹੈ। ਇਹ ਸੁਣ ਹਜ਼ੂਰ ਨੇ ਬਚਨ ਕੀਤਾ, ਤਾਂ ਫਿਰ ਤੂੰ ਆਪਣਾ ਹੀ ਹੋਇਓ। ਇਹ ਕਹਿ ਹੁਕਮ ਦਿੱਤਾ, ਇੰਦਰ ਸਿੰਘ, ਜਾ ਸੇਵਾ ਕਰ। ਉਹ ਸੇਵਾ ਵਿੱਚ ਚਲਾ ਗਿਆ। ਫਿਰ ਗਿਆਨ ਸਿੰਘ ਨੂੰ ਕਿਹਾ, ਕਾਕਾ, ਤੂੰ ਕੁਝ ਪੜ੍ਹਿਆ ਹੋਇਆ ਹੈ? ਅੱਗੋਂ ਬੇਨਤੀ ਕੀਤੀ, ਜੀ ਜੋੜੀ ਦੇ ਤਿੰਨ ਚਾਰ ਹੱਥ ਆਉਂਦੇ ਹਨ। ਬਾਬਾ ਜੀ ਨੇ ਕਿਹਾ, ਇੱਥੇ ਆਪਣੇ ਗੋਡਿਆਂ ਉੱਤੇ ਸੁਣਾ। ਅੱਗੋਂ ਸੱਤ ਬਚਨ ਕਰ ਬੈਠ ਕੇ ਗੋਡਿਆਂ ਤੇ ਹੱਥ ਮਾਰ ਅਤੇ ਮੂੰਹ ਨਾਲ ਇਹ ਅੱਖਰ ਪੜ੍ਹੇ, ਧਿਟ ਘਤਾ ਕੇ ਤਾ ਕੇ। ਇਹ ਸੁਣ ਬਾਬਾ ਜੀ ਬੜੇ ਮੁਸਕਰਾਏ। ਹਜ਼ੂਰ ਨੇ ਪੁੱਛਿਆ, ਇਹ ਹੱਥ ਕਿੱਥੇ ਵੱਜਦੇ ਹਨ? ਗਿਆਨ ਸਿੰਘ ਨੇ ਬੇਨਤੀ ਕੀਤੀ, ਜੀ ਆਸਾ ਦੀ ਵਾਰ ਇਸ ਨਾਲ ਪੜ੍ਹੀ ਜਾਂਦੀ ਹੈ। ਹਜ਼ੂਰ ਨੇ ਕਿਹਾ, ਇਹ ਹੱਥ ਸੋਦਰ ਵਿੱਚ ਵੀ ਲੱਗ ਜਾਂਦੇ ਹਨ। ਅੱਗੋਂ ਕਿਹਾ, ਜੀ ਹਾਂ। ਫਿਰ ਕਿਹਾ, ਹੋਰ ਕੁਝ ਸੁਣਾ। ਸੱਤ ਬਚਨ ਕਹਿ ਇਹ ਢਾਈ ਤਾਰ ਸੁਣਾਇਆ, ਤਿੰਨ ਤਿੰਨ ਤੱਕ ਥਿਨ ਥਿਨ ਧਾ ਧਾ।
ਹਜ਼ੂਰ ਨੇ ਪੁੱਛਿਆ, ਇਹ ਕਿਹੜੇ ਸ਼ਬਦ ਨਾਲ ਲੱਗਦਾ ਹੈ? ਅੱਗੋਂ ਬੇਨਤੀ ਕੀਤੀ, ਜੀ ਇਸ ਦੀਆਂ ਸੱਤ ਮਾਤਰਾ ਹੁੰਦੀਆਂ ਹਨ, ਇਸ ਸ਼ਬਦ ਪਰ ਲੱਗਦਾ ਹੈ। ਧਾਰਨਾ, ਸੰਚ ਹਰ ਤਨ ਪੂਜ ਸਤਿਗੁਰੂ ਛੋਡ ਸਗਲ ਵਿਕਾਰ ਜੀ। ਇਹ ਸੁਣ ਬਾਬਾ ਜੀ ਬੜੇ ਖੁਸ਼ ਹੋਏ ਤੇ ਫਿਰ ਪੁੱਛਿਆ, ਤੇਰੀ ਮੰਗਣੀ ਹੋਈ ਹੋਈ ਹੈ? ਉੱਤਰ, ਜੀ ਨਹੀਂ ਹੋਈ। ਹਜ਼ੂਰ ਨੇ ਕਿਹਾ, ਤੂੰ ਕਰਾਉਣੀ ਹੈ? ਫਿਰ ਬੇਨਤੀ ਕੀਤੀ, ਜੀ ਨਹੀਂ ਕਰਾਉਣੀ। ਹਜ਼ੂਰ ਨੇ ਕਿਹਾ, ਜੇ ਤੈਨੂੰ ਰੱਖ ਲਈਏ ਤਾਂ ਸਾਡੇ ਪਾਸ ਰਹਿ ਪਏਂਗਾ? ਤੇਰੇ ਬਾਪ ਨੇ ਸਾਡੇ ਪਾਸ ਬੇਨਤੀ ਕੀਤੀ ਸੀ, ਮੇਰੀ ਯਾਦਗਾਰ ਨਿਸ਼ਾਨੀ ਆਪਣੇ ਪਾਸ ਰੱਖਣੀ। ਅੱਗੋਂ ਗਿਆਨ ਸਿੰਘ ਨੇ ਬੇਨਤੀ ਕੀਤੀ, ਜੀ ਰਹਿ ਪਵਾਂਗਾ। ਇਹ ਸੁਣ ਹਜ਼ੂਰ ਨੇ ਕਿਹਾ, ਹੁਣ ਸਾਡੇ ਹੁਕਮ ਬਿਨਾਂ ਘਰ ਨਹੀਂ ਜਾਣਾ ਹੋਵੇਗਾ। ਅੱਗੋਂ ਗਿਆਨ ਸਿੰਘ ਨੇ ਸੱਤ ਬਚਨ ਕਿਹਾ। ਹੁਣ ਗਿਆਨ ਸਿੰਘ ਇੱਥੇ ਰਹਿਣ ਲੱਗਾ, ਜਿਸ ਦਾ ਨਾਮ ਕੁਝ ਚਿਰ ਮਗਰੋਂ ਗੁਰਮੁਖ ਸਿੰਘ ਰੱਖਿਆ। ਮਹੀਨਾ ਕੁ ਬੀਤਿਆ, ਦੀਵਾਨ ਸਜਿਆ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਟੀਕੇ ਦੀ ਕਥਾ ਸਰਦਾਰ ਉੱਤਮ ਸਿੰਘ ਜੁਨੇਜਾ ਕਰ ਰਿਹਾ ਹੈ। ਰਾਗੀ ਦੀਵਾਨ ਵਿੱਚ ਆਪੋ ਆਪਣੇ ਸਾਜ਼ ਲੈ ਕੇ ਤਿਆਰ ਬਰ ਤਿਆਰ ਬੈਠੇ ਹਨ। ਰਾਗੀਆਂ ਦੇ ਜਥੇਦਾਰ ਭਾਈ ਸੰਤਾ ਸਿੰਘ ਜੀ ਦੇ ਨਾਲ ਵਾਜੇ ਉੱਤੇ ਗਿਆਨੀ ਕਰਤਾਰ ਸਿੰਘ ਜੀ, ਜੋੜੀ ਉੱਤੇ ਭਾਈ ਲਾਲ ਸਿੰਘ ਜੀ, ਪਿਛਲੇ ਵਾਜੇ ਤੇ ਭਾਈ ਮੇਵਾ ਸਿੰਘ ਜੀ, ਨਾਲ ਟੱਲੀਆਂ ਤੇ ਜਸਵੰਤ ਸਿੰਘ ਲੰਮੇ ਤੋਂ, ਦੂਜੀਆਂ ਕੈਂਸੀਆਂ ਤੇ ਭਾਈ ਇੰਦਰ ਸਿੰਘ ਜੀ। ਇੰਦਰ ਸਿੰਘ ਨੇ ਕਿਹਾ, ਗਿਆਨ ਸਿਆਂ, ਭੋਰੇ ਵਿੱਚੋਂ ਟੱਲੀਆਂ ਚੁੱਕ ਲਿਆ। ਅੱਗੋਂ ਸੱਤ ਬਚਨ ਕਹਿ ਜਾਣ ਲੱਗਿਆ। ਜਿੱਥੋਂ ਲੰਘਣਾ ਸੀ ਉੱਥੋਂ ਬਾਬਾ ਜੀ ਨੇ ਦੀਵਾਨ ਵਿੱਚ ਆਉਣਾ ਸੀ। ਬਾਬਾ ਜੀ ਇਸ਼ਨਾਨ ਕਰ ਬਸਤਰ ਪਹਿਨ ਕੇ ਇੱਕ ਹੱਥ ਸੋਟੀ ਹੈ, ਦੂਜੇ ਵਿੱਚ ਸਿਮਰਨਾ ਹੈ। ਦੀਵਾਨ ਵਾਲੇ ਪਾਸਿਓਂ ਦਰਵਾਜ਼ਾ ਖੁੱਲ੍ਹਾ ਹੈ। ਬਾਬਾ ਜੀ ਕਥਾ ਵੀ ਸੁਣ ਰਹੇ ਹਨ ਤੇ ਟਹਿਲ ਵੀ ਰਹੇ ਹਨ। ਜਦੋਂ ਗਿਆਨ ਸਿੰਘ ਦਰਵਾਜ਼ੇ ਪਾਸੋਂ ਲੰਘਣ ਲੱਗਿਆ ਤਾਂ ਬਾਬਾ ਜੀ ਨੇ ਪੁੱਛਿਆ, ਕਿੱਧਰ ਆਇਆ ਹੈ? ਇਹ ਸੁਣ ਬੇਨਤੀ ਕੀਤੀ, ਜੀ ਇੰਦਰ ਸਿੰਘ ਨੇ ਕੈਂਸੀਆਂ ਲੈਣ ਵਾਸਤੇ ਭੇਜਿਆ ਹੈ। ਹਜ਼ੂਰ ਨੇ ਕਿਹਾ, ਇੰਦਰ ਸਿੰਘ ਨੂੰ ਸਾਡੇ ਪਾਸ ਬੁਲਾ ਕੇ ਲਿਆ। ਸੱਤ ਬਚਨ ਕਹਿ ਇੰਦਰ ਸਿੰਘ ਨੂੰ ਬੁਲਾ ਲਿਆਇਆ। ਦੋਨਾਂ ਨੇ ਆ ਕੇ ਮੱਥਾ ਟੇਕਿਆ ਤੇ ਖੜ੍ਹੇ ਹੋ ਗਏ। ਬਾਬਾ ਜੀ ਨੇ ਬੜੇ ਪਿਆਰ ਵਿੱਚ ਕਿਹਾ, ਕਾਕਾ, ਇੱਥੇ ਟੱਬ ਪਾਣੀ ਦਾ ਭਰ ਦੇ, ਇੱਥੇ ਕਛਹਿਰਾ ਪਰਨਾ ਗੁਰੂ ਸਾਹਿਬ ਦਾ ਤੇ ਖੱਬੇ ਪਾਸੇ ਸਾਡਾ ਰੱਖ ਦੇਣਾ। ਵਿਹੜੇ ਵਿੱਚ ਝਾੜੂ ਦੇ ਦੇ, ਇਹਨਾਂ ਗਮਲਿਆਂ ਵਿੱਚ ਪਾਣੀ ਪਾ ਦੇ ਤੇ ਸਾਡੇ ਦੀਵਾਨ ਵਿੱਚੋਂ ਆਉਂਦਿਆਂ ਨੂੰ ਪ੍ਰਸ਼ਾਦਾ ਤਿਆਰ ਕਰਕੇ ਥਾਲ ਪਰੋਸ ਦੇਣਾ। ਇਸ ਤਰ੍ਹਾਂ ਸੇਵਾ ਸਮਝਾ ਕੇ ਬਾਬਾ ਜੀ ਦੀਵਾਨ ਵਿੱਚ ਚਲੇ ਗਏ। ਭਾਈ ਇੰਦਰ ਸਿੰਘ ਗਿਆਨ ਸਿੰਘ ਨਾਲ ਹੱਸਣ ਲੱਗੇ ਤੇ ਕਿਹਾ, ਬਾਬਾ ਜੀ ਮੱਲੋ ਮੱਲੀ ਹਜ਼ੂਰੀ ਸੇਵਾ ਦੇ ਗਏ ਹਨ, ਸਾਨੂੰ ਤਾਂ ਡਰ ਲੱਗਦਾ ਸੀ। ਜਿਵੇਂ ਸ਼ੇਰ ਦੇ ਸਾਹਮਣੇ ਕੋਈ ਜਾਨਵਰ ਨਹੀਂ ਰਹਿ ਸਕਦਾ, ਸਭ ਡਰਦੇ ਹਨ। ਜਿਵੇਂ ਸੂਰਜ ਦੇ ਸਾਹਮਣੇ ਅੱਖਾਂ ਨਹੀਂ ਖੋਲ੍ਹੀਆਂ ਜਾਂਦੀਆਂ, ਤਿਵੇਂ ਹੀ ਬਾਬਾ ਜੀ ਪਾਸ ਅੱਗੇ ਰਹਿ ਕੇ ਸੇਵਾ ਕਰਨੀ ਬਹੁਤ ਕਠਿਨ ਹੈ।
ਅੱਛਾ, ਬਾਬਾ ਜੀ ਨੇ ਸੇਵਾ ਆਪ ਬੁਲਾ ਕੇ ਦਿੱਤੀ ਹੈ ਤਾਂ ਉਹ ਆਪ ਹੀ ਨਿਭਾ ਲੈਣਗੇ। ਹੱਥਾਂ ਨਾਲ ਸੇਵਾ ਕਰਦੇ ਹਨ, ਰਸਨਾ ਨਾਲ ਬਾਬਾ ਜੀ ਦੀਆਂ ਸਿਫਤਾਂ ਕਰਦੇ ਹਨ। ਇਸੇ ਤਰ੍ਹਾਂ ਕੁਝ ਦਿਨ ਬੀਤੇ। ਇੱਕ ਦਿਨ ਬਾਬਾ ਜੀ ਨੇ ਕਿਹਾ, ਕਾਕਾ, ਤੇਰਾ ਨਾਮ ਲੈਣ ਨਾਲ ਵਿਸ਼ਈ ਰਾਜਾ ਇੰਦਰ ਅੱਗੇ ਆ ਖੜੋਂਦਾ ਹੈ। ਇਹ ਨਾਮ ਸਾਨੂੰ ਚੰਗਾ ਨਹੀਂ ਲੱਗਦਾ। ਕਈ ਪੜ੍ਹਨ ਸੁਣਨ ਵਾਲਿਆਂ ਨੂੰ ਫੁਰਨਾ ਬਣਿਆ ਹੋਵੇਗਾ ਕਿ ਸੁਭਾਵਿਕ ਕਿਸੇ ਦਾ ਨਾਮ ਲੈਣ ਪਰ ਪ੍ਰਗਟ ਹੋ ਕੇ ਕਿਵੇਂ ਆ ਸਕਦਾ ਹੈ। ਸੋ ਉੱਤਰ ਹੈ, ਬਾਬਾ ਜੀ ਬਚਨ ਕਰਦੇ ਸਨ, ਜਿਸ ਨੇ ਪਹਿਲੀ ਪੌੜੀ ਦਾ ਸਿਮਰਨ ਕਰਕੇ ਵਾਹਿਗੁਰੂ ਨੂੰ ਪ੍ਰਤੱਖ ਕਰ ਲਿੱਤਾ ਹੈ, ਉਹ ਜੋ ਬਚਨ ਕਰੇਗਾ ਉਹ ਸੱਚ ਹੁੰਦਾ ਹੈ। ਇਹ ਤਾਂ ਹਰ ਵਕਤ ਨਾਮ ਲੈਣਾ ਹੈ। ਜੇ ਇੱਕ ਵਾਰ ਵੀ ਮਹਾਂਪੁਰਸ਼ ਦੀ ਰਸਨਾ ਤੋਂ ਬਚਨ ਸੁੱਤੇ ਸਿੱਧ ਨਿਕਲ ਜਾਏ ਤਾਂ ਉਹ ਰੂਪ ਧਾਰ ਕੇ ਪ੍ਰਤੱਖ ਹੋ ਜਾਂਦਾ ਹੈ। ਜਿਵੇਂ ਰਾਜਾ ਜਨਕ ਨੇ ਕੋਹੜੇ ਰਾਖਸ਼ ਨੂੰ ਸਰਾਪ ਦਿੱਤਾ ਸੀ, ਉਹ ਸਰਾਪ ਉਸੇ ਵੇਲੇ ਹੀ ਉਸ ਨੂੰ ਦਿਸਣ ਲੱਗ ਗਿਆ ਸੀ, ਤਿਵੇਂ ਹੀ ਜਿਨ ਅੰਦਰ ਪ੍ਰੀਤ ਪਿਰਮ ਕੀ ਜਿਉ ਬੋਲਣ ਤਿਵੇਂ ਸੋਹਨ, ਅਥਵਾ ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਭਾਵ ਮਹਾਂਪੁਰਖ ਸੁੱਤੇ ਸਿੱਧ ਜੋ ਬਚਨ ਕਰਦਾ ਹੈ ਉਹ ਪੂਰਾ ਹੋ ਜਾਂਦਾ ਹੈ। ਜੋ ਵੀ ਬਚਨ ਮਹਾਂਪੁਰਖ ਕਰਨ ਪ੍ਰਤੱਖ ਹੋ ਜਾਂਦਾ ਹੈ। ਸੋ ਬਾਬਾ ਜੀ ਦਾ ਬਚਨ ਸੁਣ ਇੰਦਰ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਜੋ ਚੰਗਾ ਲੱਗਦਾ ਹੈ ਰੱਖ ਦਿਓ। ਇਹ ਸੁਣ ਬਾਬਾ ਜੀ ਨੇ ਕਿਹਾ, ਤੇਰਾ ਨਾਮ ਈਸ਼ਰ ਸਿੰਘ ਅੱਜ ਤੋਂ ਰੱਖ ਦਿੱਤਾ। ਸਾਰਿਆਂ ਨੂੰ ਦੱਸ ਦੇਣਾ, ਜੇ ਫਿਰ ਵੀ ਕੋਈ ਪਹਿਲਾ ਨਾਮ ਲੈ ਕੇ ਬੁਲਾਏ ਤਾਂ ਉਸ ਨਾਲ ਬੋਲਣਾ ਹੀ ਨਹੀਂ। ਅੱਗੋਂ ਸੱਤ ਬਚਨ ਕਿਹਾ। ਹੁਣ ਸਾਰੇ ਬਿਹੰਗਮ ਤੇ ਰਾਗੀ ਪਾਠੀ ਈਸ਼ਰ ਸਿੰਘ ਜੀ ਕਹਿ ਕੇ ਬੁਲਾਉਂਦੇ ਹਨ। ਹੁਣ ਇਤਨੀ ਆਤਮਾ ਵਿੱਚ ਖੁਸ਼ੀ ਤੇ ਸ਼ਾਂਤੀ ਹੈ ਜਿਸ ਨੂੰ ਕਲਮ ਲਿਖ ਨਹੀਂ ਸਕਦੀ। ਜਿਵੇਂ ਧਰਤੀ ਵਿੱਚ ਧਨ ਦੱਬਿਆ ਹੋਵੇ ਤੇ ਮਸਤਕ ਵਿੱਚੋਂ ਚਮਕਦਾ ਹੈ। ਭਾਈ ਗੁਰਦਾਸ ਜੀ, ਧਨ ਧਰਤੀ ਵਿੱਚ ਦੱਬਿਆ ਮੱਥੇ ਪਰਭਾਣਾ। ਭਾਵ ਧਰਤੀ ਵਿੱਚ ਦੱਬਿਆ ਧਨ ਮਸਤਕ ਵਿੱਚੋਂ ਪਤਾ ਲੱਗਦਾ ਹੈ, ਤੇ ਜੇ ਨਾਮ ਰੂਪੀ ਸੱਚਾ ਧਨ ਹਿਰਦੇ ਵਿੱਚ ਹੋਵੇ ਤਾਂ ਕਿਉਂ ਨਾ ਮਸਤਕ ਵਿੱਚੋਂ ਪਤਾ ਲੱਗੇਗਾ। ਸੋ ਹੁਣ ਸੇਵਾ ਕਰਨ ਲਈ ਕਮਰ ਕੱਸਾ ਬੰਨ੍ਹ ਲਿਆ। ਬਾਬਾ ਜੀ ਨੂੰ ਲੱਸੀ ਦਾ ਫੁਰਨਾ ਹੋਣਾ। ਬਾਬਾ ਈਸ਼ਰ ਸਿੰਘ ਜੀ ਦੇ ਕੰਨਾਂ ਵਿੱਚ ਆਵਾਜ਼ ਸੁਣਾਈ ਦੇਣੀ। ਬਾਬਾ ਈਸ਼ਰ ਸਿੰਘ ਜੀ ਨੂੰ ਦੋ ਕੁ ਮਹੀਨੇ ਹਜ਼ੂਰੀ ਸੇਵਾ ਵਿੱਚ ਹੋਏ ਸਨ। ਰਾਤ ਨੂੰ ਸਾਢੇ ਬਾਰਾਂ ਵਜੇ ਬਾਬਾ ਜੀ ਨੂੰ ਇਸ਼ਨਾਨ ਕਰਵਾ ਕੇ ਸੁਖਮਨੀ ਸਾਹਿਬ ਦੇ ਪਾਠ ਪਾਸ ਆਣ ਕੇ ਬੈਠ ਜਾਂਦੇ ਹਨ। ਜੇ ਸਰੀਰ ਥੱਕ ਜਾਏ ਤਾਂ ਲੇਟ ਜਾਣਾ, ਨਹੀਂ ਤੇ ਬੈਠੇ ਹੀ ਰਹਿਣਾ। ਬਾਰਾਂ ਸਾਲ ਤੱਕ ਬਾਬਾ ਜੀ ਪਾਸ ਰਹੇ ਹਨ, ਪਰ ਆਰਾਮ ਵਾਲਾ ਥਾਂ ਕੋਈ ਨਹੀਂ ਬਣਾਇਆ। ਸਰਦੀ ਦੇ ਦਿਨ ਸਨ, ਭੋਰੇ ਵਿੱਚ ਪਾਠ ਹੁੰਦਾ ਸੀ। ਦੋ ਤਿੰਨ ਪਾਠੀ ਵੀ ਭੋਰੇ ਵਿੱਚ ਹੀ ਆਰਾਮ ਕਰਦੇ ਸਨ ਤੇ ਗਿਆਨ ਸਿੰਘ ਨੂੰ ਵੀ ਕਿਰਪਾਲ ਸਿੰਘ ਸੁਖਮਨੀਏ ਦੇ ਪਾਸ ਬਾਬਾ ਜੀ ਵੱਲੋਂ ਰਹਿਣ ਦਾ ਹੁਕਮ ਸੀ ਅਤੇ ਹੁਕਮ ਅਨੁਸਾਰ ਇੱਥੇ ਹੀ ਸੌਂਦਾ ਸੀ।
ਸਿਰਹਾਣੇ ਵਾਲੇ ਪਾਸੇ ਬੋਰਾ ਖਾਲੀ ਦੇਖ ਕੇ ਬਾਬਾ ਈਸ਼ਰ ਸਿੰਘ ਜੀ ਬੋਰੇ ਤੇ ਰੋਜ਼ ਦੀ ਤਰ੍ਹਾਂ ਬੈਠ ਗਏ ਤੇ ਬੈਠਿਆਂ ਦੀ ਅੱਖ ਲੱਗ ਗਈ। ਬਾਬਾ ਕਿਰਪਾਲ ਸਿੰਘ ਪਾਠ ਕਰ ਰਿਹਾ ਹੈ। ਬੀਸ ਬਿਸਵੇ ਗੁਰ ਕਾ ਮਨ ਮਾਨੈ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ। ਅਰਥ, ਗੁਰੂ ਅਤੇ ਸੇਵਕ ਦਾ ਦਿਲ ਇੱਕ ਹੋ ਜਾਵੇ, ਭਾਵ ਵੀਹ ਵਿਸਵੇ ਸਿੱਖ ਨੂੰ ਗੁਰੂ ਤੇ ਯਕੀਨ ਹੋ ਜਾਵੇ ਅਤੇ ਗੁਰੂ ਨੂੰ ਸਿੱਖ ਤੇ ਪ੍ਰਤੀਤ ਹੋ ਆਵੇ, ਉਹ ਸੇਵਕ ਗੁਰੂ ਪਰਮੇਸ਼ਰ ਦੀ ਗਤ ਜਾਣ ਲੈਂਦਾ ਹੈ। ਤਿਵੇਂ ਹੀ ਇਸ ਪੰਕਤੀ ਦੀ ਆਵਾਜ਼ ਆ ਰਹੀ ਹੈ ਤੇ ਦੂਜੇ ਪਾਸੇ ਕੰਨਾਂ ਵਿੱਚ ਦਿਉ ਆਵਾਜ਼ ਆਉਂਦੀ ਹੈ, ਈਸ਼ਰ, ਸਾਡੇ ਵਾਸਤੇ ਲੱਸੀ ਲੈ ਆ। ਇਹ ਆਵਾਜ਼ ਬਾਬਾ ਜੀ ਦੀ ਸਮਝ ਕੇ ਇੱਕਦਮ ਤ੍ਰਭਕ ਕੇ ਉੱਠ ਖੜ੍ਹੇ ਹੋਏ ਤੇ ਆਵਾਜ਼ ਦਿੱਤੀ, ਆਇਆ ਗਰੀਬ ਨਿਵਾਜ। ਇਸ ਆਵਾਜ਼ ਨੂੰ ਕਿਰਪਾਲ ਸਿੰਘ ਪਾਠੀ ਸੁਣ ਕੇ ਹੈਰਾਨ ਹੋ ਰਿਹਾ ਸੀ ਅਤੇ ਦਿਲ ਵਿੱਚ ਖਿਆਲ ਕਰਦਾ ਸੀ ਕਿ ਈਸ਼ਰ ਬਰੜਾ ਰਿਹਾ ਹੈ। ਉੱਥੇ ਨੇੜੇ ਹੀ ਇੱਕ ਜੋੜੀ ਵਾਲਾ ਟਰੰਕ ਖਾਲੀ ਪਿਆ ਸੀ, ਉਸ ਨੂੰ ਚੁੱਕ ਕੇ ਤੁਰ ਪਏ। ਜਦੋਂ ਖਿੜਕੀ ਲੰਘਣ ਲੱਗੇ ਤੇ ਖੜਕਾ ਹੋਇਆ। ਲੱਦਾ ਸਿੰਘ ਪਹਿਰੇਦਾਰ ਨੇ ਪੁੱਛਿਆ, ਕੌਣ ਹੈ? ਉੱਤਰ ਵਿੱਚ ਕਿਹਾ, ਈਸ਼ਰ ਸਿੰਘ। ਅੱਗੋਂ ਪਹਿਰੇਦਾਰ ਨੇ ਕਿਹਾ, ਇਸ ਵੇਲੇ ਕਿੱਧਰ ਚੱਲਿਆ ਹੈ? ਫਿਰ ਕਿਹਾ ਕਿ ਬਾਬਾ ਜੀ ਪਾਸ ਜਾਣਾ ਹੈ। ਲੱਦਾ ਸਿੰਘ ਨੇ ਖਿੜਕੀ ਖੋਲ੍ਹੀ ਅਤੇ ਕਿਹਾ, ਇਹ ਟਰੰਕ ਕਿਸ ਵਾਸਤੇ ਚੁੱਕਿਆ ਹੈ? ਉਸ ਵੇਲੇ ਸੁਰਤ ਆਈ ਤੇ ਟਰੰਕ ਰੱਖ ਦਿੱਤਾ ਅਤੇ ਕਿਹਾ, ਮੈਂ ਤਾਂ ਦਹੀਂ ਵਾਲਾ ਕੁੱਜਾ ਸਮਝ ਲੈ ਕੇ ਚੱਲਿਆ ਸੀ। ਖਿੜਕੀ ਖੁੱਲ੍ਹੀ ਤੇ ਅੰਦਰ ਚਲੇ ਗਏ। ਦਹੀਂ ਵਾਲਾ ਕੁੱਜਾ ਦੇਖਿਆ, ਦਹੀਂ ਬਹੁਤ ਚੰਗਾ ਜੰਮਿਆ ਸੀ। ਦਹੀਂ ਰਿੜਕ ਕੇ ਲੱਸੀ ਤਿਆਰ ਕੀਤੀ। ਸੱਚਖੰਡ ਦੇ ਪਾਸ ਜਾ ਕੇ ਉੱਚੀ ਆਵਾਜ਼ ਦਿੱਤੀ, ਕਿਉਂਕਿ ਬਾਬਾ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕਮਰੇ ਵਿੱਚ ਨਿਤਨੇਮ ਕਰਦੇ ਸਨ। ਆਵਾਜ਼ ਇਹ ਸੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਹ ਆਵਾਜ਼ ਸੁਣ ਕੇ ਹਜ਼ੂਰ ਨੇ ਕਿਹਾ, ਈਸ਼ਰ, ਕੀ ਗੱਲ ਹੈ, ਅੱਜ ਕੁਵੇਲੇ ਹੀ ਆ ਗਿਆ ਹੈ? ਤਾਂ ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਆਪ ਜੀ ਨੇ ਲੱਸੀ ਮੰਗੀ ਹੈ ਤੇ ਲੱਸੀ ਲਿਆਂਦੀ ਹੈ। ਹਜ਼ੂਰ ਸੁਣ ਕੇ ਬੜੇ ਪ੍ਰਸੰਨ ਹੋਏ ਤੇ ਕਿਹਾ, ਈਸ਼ਰ, ਫੁਰਨਾ ਤਾਂ ਬਣਿਆ ਸੀ, ਸੋ ਤੂੰ ਲੈ ਕੇ ਹੀ ਆ ਗਿਆ ਹੈ। ਹਜ਼ੂਰ ਨੇ ਲੱਸੀ ਵਾਲਾ ਗਲਾਸ ਲੈ ਥੋੜ੍ਹਾ ਛਕਿਆ, ਬਾਕੀ ਹੁਕਮ ਹੋਇਆ, ਹਰ ਹਰ ਤੂੰ ਛਕ ਲੈ। ਹੁਕਮ ਅਨੁਸਾਰ ਸੀਤ ਪ੍ਰਸ਼ਾਦ ਬਾਬਾ ਈਸ਼ਰ ਸਿੰਘ ਜੀ ਨੇ ਛਕਿਆ। ਇਹ ਹੈ ਸੇਵਕ ਸੁਆਮੀ ਦਾ ਦਿਲ। ਬਾਬਾ ਜੀ ਨੂੰ ਫੁਰਨਾ ਹੋਇਆ ਤੇ ਸੇਵਕ ਦੇ ਕੰਨਾਂ ਵਿੱਚ ਆਵਾਜ਼ ਆਈ। ਭਾਈ ਨੰਦ ਲਾਲ ਜੀ, ਦੀਂਦਿਆਂ ਨੂੰ ਦੇ ਰਸ ਦੀਦਾਰ ਦਾ, ਸੀਨਾ ਬਣੇ ਕਰ ਭੇਦ ਤੇ ਭੰਡਾਰ ਦਾ। ਭਾਵ ਜਦੋਂ ਦਰਸ਼ਨ ਕਰਕੇ ਅੱਖਾਂ ਤ੍ਰਿਪਤ ਹੋ ਜਾਣ ਤਾਂ ਮਨ ਨੂੰ ਠੰਡ ਪੈ ਜਾਏ, ਸੀਨਾ ਮਨ ਅਭੇਦਾ ਭਗਤੀ ਦੇ ਭੰਡਾਰ ਨਾਲ ਭਰ ਜਾਂਦਾ ਹੈ। ਸੋ ਇਸ ਤਰ੍ਹਾਂ ਬਾਬਾ ਈਸ਼ਰ ਸਿੰਘ ਜੀ ਨੂੰ ਦੋ ਮਹੀਨਿਆਂ ਵਿੱਚ ਹੀ ਇਹ ਅਵਸਥਾ ਪ੍ਰਾਪਤ ਹੋਈ। ਜਿਹੜੀਆਂ ਅੱਖਾਂ ਨੂੰ ਦਰਸ਼ਨਾਂ ਦਾ ਰਸ ਆਉਂਦਾ ਹੈ ਜਾਂ ਮਨ ਗੁਰੂ ਨਾਲ ਅਭੇਦ ਹੋ ਜਾਂਦਾ ਹੈ, ਉਹ ਸੁਪਨੇ ਵਿੱਚ ਹੀ ਪਿਆਰੇ ਨਾਲ ਗੱਲਾਂ ਕਰਦਾ ਹੈ। ਇਸ ਅਵਸਥਾ ਨੂੰ ਕਬੀਰ ਜੀ ਕਹਿੰਦੇ ਹਨ, ਕਬੀਰ ਸੁਪਨੇ ਹੂੰ ਬਰੜਾਏ ਕੈ ਜੈ ਮੁਖ ਨਿਕਸੈ ਰਾਮ, ਤਾਕੇ ਪਗ ਕੀ ਪਾਨਹੀ ਮੇਰੇ ਤਨ ਕੋ ਚਾਮ।
ਭਾਵ ਜਿਸ ਦਾ ਸੁਪਨੇ ਵਿੱਚ ਜਾਂ ਬਰੜਾਉਂਦਿਆਂ ਗੁਰੂ ਨਾਲ ਪਿਆਰ ਹੈ, ਉਸ ਦੇ ਜੋੜੇ ਵਾਸਤੇ ਮੇਰਾ ਚੰਮ ਹਾਜ਼ਰ ਹੈ। ਇਹ ਕਬੀਰ ਜੀ ਆਪਣੀ ਬਾਣੀ ਦੁਆਰਾ ਕਹਿ ਰਹੇ ਹਨ। ਬਾਬਾ ਜੀ ਨੇ ਗੁਰਮੰਤਰ ਦੇਣਾ। ਬਾਬਾ ਜੀ ਕੁਝ ਸਮਾਂ ਇੱਥੇ ਠਹਿਰੇ ਤੇ ਮੌਸਮ ਬਦਲੀ ਉੱਤੇ nanaksarjagraon ਅਤੇ ਦਿੱਲੀ ਦਾ ਚੱਕਰ ਲਾ ਕੇ ਫਿਰ ਬਾਗਾਂ ਵਿੱਚ ਪਹੁੰਚੇ। ਸਿਆਲ ਦਾ ਮੌਸਮ ਹੈ, ਮਾਘ ਦਾ ਮਹੀਨਾ ਸ਼ੁਰੂ ਹੋ ਗਿਆ। ਬਾਬਾ ਜੀ ਦੇ ਮਨ ਵਿੱਚ ਰਹਿਮ ਆਇਆ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰੂ ਸੱਜਣ ਮਿਲਿਆ। ਭਾਵ ਬਾਬਾ ਜੀ ਨੇ ਵਿਚਾਰਿਆ ਜੋ ਘਰ ਬਾਰ ਛੱਡ ਕੇ ਬਿਹੰਗਮ ਸਾਡੇ ਪਾਸ ਰਹਿੰਦੇ ਹਨ, ਇਹਨਾਂ ਨੂੰ ਕੁਝ ਦੇਣਾ ਚਾਹੀਦਾ ਹੈ, ਮਗਰ ਦੇਈਏ ਕੀ? ਦੁਨਿਆਵੀ ਬਾਦਸ਼ਾਹ ਖੁਸ਼ ਹੋ ਜਾਏ ਤਾਂ ਜਗੀਰ ਦੇ ਦੇਵੇਗਾ, ਜੇ ਪੜ੍ਹਿਆ ਲਿਖਿਆ ਹੈ ਤਾਂ ਵਜ਼ੀਰ ਬਣਾ ਦੇਵੇਗਾ, ਜੇ ਕੋਈ ਵਪਾਰੀ ਹੈ ਤਾਂ ਆਪਣੇ ਪਿਆਰੇ ਨੂੰ ਵਪਾਰ ਕਰਨਾ ਸਿਖਾ ਦੇਵੇਗਾ, ਡਾਕਟਰ ਹੈ ਤਾਂ ਆਪਣੇ ਮਿੱਤਰ ਨੂੰ ਮੁਫਤ ਦਵਾਈ ਦੇ ਦੇਵੇਗਾ, ਜੇ ਕੋਈ ਲਾਂਗਰੀ ਹੈ ਤਾਂ ਰੋਟੀ ਚੰਗੀ ਖਵਾ ਦੇਵੇਗਾ। ਹੋਰ ਦੁਨਿਆਵੀ ਬੰਦੇ ਕੀ ਦੇ ਸਕਦੇ ਹਨ, ਪਰ ਆਮ ਦੁਨੀਆ ਇਹੋ ਪਦਾਰਥ ਚਾਹੁੰਦੀ ਹੈ। ਕਲਯੁਗ ਦੇ ਨਕਲੀ ਗੁਰੂ ਇਹੋ ਹੀ ਪਦਾਰਥ ਦੇ ਕੇ ਆਪਣੀ ਪਾਰਟੀ ਭਾਰੀ ਗਿਣਤੀ ਵਿੱਚ ਬਣਾ ਰਹੇ ਹਨ। ਤੁਲਸੀ ਵੋਹੀ ਨਰ ਹੈ ਜੋ ਰਾਮ ਚਰਨ ਲਿਵ ਲੀਨ, ਪਰ ਤਨ ਪਰ ਮਨ ਹਿਰਨ ਕੋ ਵੇਸਵਾ ਬੜੀ ਪਰਬੀਨ। ਭਾਵ ਦੁਨਿਆਵੀ ਰਸ ਦੇ ਕੇ ਸਭ ਨਾਲੋਂ ਵੇਸਵਾ ਬੜੀ ਚਤੁਰ ਹੈ, ਪਰ ਤੁਲਸੀ ਜੀ ਕਹਿੰਦੇ ਹਨ, ਅਸੀਂ ਸੰਸਾਰ ਵਿੱਚ ਬੰਦਾ ਉਸੇ ਨੂੰ ਹੀ ਸਮਝਦੇ ਹਾਂ ਜੋ ਵਾਹਿਗੁਰੂ ਦੇ ਚਰਨਾਂ ਨਾਲ ਜੁੜਿਆ ਹੈ ਅਤੇ ਮਹਾਂਪੁਰਸ਼ ਵੀ ਉਹੀ ਹੈ ਜੋ ਵਾਹਿਗੁਰੂ ਦੇ ਚਰਨਾਂ ਨਾਲ ਸੇਵਕ ਨੂੰ ਜੋੜਦਾ ਹੈ ਅਤੇ ਸਭ ਤੋਂ ਵੱਡਾ ਪਦਾਰਥ ਮਹਾਂਪੁਰਖ ਪਾਸ ਹੈ ਹੀ ਨਾਮ ਧਨ, ਜੋ ਲੋਕ ਪਰਲੋਕ ਵਿੱਚ ਸੁਖ ਆਨੰਦ ਦੇਣ ਵਾਲਾ ਹੈ। ਨਾਮ ਅਮੋਲਕ ਰਤਨ ਹੈ ਪੂਰੇ ਸਤਿਗੁਰੂ ਪਾਸ, ਸਤਿਗੁਰੂ ਸੇਵੈ ਲੱਗਿਆ ਕੱਢ ਰਤਨ ਦੇਵੈ ਪਰਗਾਸ। ਭਾਵ ਮਹਾਂਪੁਰਖ ਪਾਸ ਨਾਮ ਦਾ ਖਜ਼ਾਨਾ ਅਤੇ ਨਾਮ ਦੇ ਖਜ਼ਾਨੇ ਦੀ ਚਾਬੀ ਹੈ ਤੇ ਜਿਸ ਸੇਵਕ ਨੂੰ ਗੁਰੂ ਨੇ ਗੁਰਮੰਤਰ ਨਾਮ ਨਹੀਂ ਦਿੱਤਾ, ਉਸ ਨੂੰ ਕੁਝ ਵੀ ਨਹੀਂ ਦਿੱਤਾ। ਗੁਰਮੰਤਰ ਹੀਨਸ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਸ਼ਟਣਹਿ, ਕੂਕਰ ਹੈ ਸੂਕਰ ਹੈ ਗਰਦਭ ਹੈ ਕਾਕ ਹੈ ਸਰਪ ਨਹਿ ਤੁਲ ਖਲ ਹੈ। ਭਾਵ ਜਿਸ ਨੂੰ ਗੁਰਮੰਤਰ ਨਹੀਂ ਮਿਲਿਆ, ਉਹ ਸਰਪ, ਕਾਂ, ਖੋਤਾ, ਸੂਰ, ਕੁੱਤੇ ਦੇ ਤੁਲ। ਸਾਹਿਬ ਫਰਮਾਉਂਦੇ ਹਨ, ਸੇਵਕ ਤਿੰਨ ਤਰ੍ਹਾਂ ਕਰਕੇ ਹੁੰਦੇ ਹਨ: ਸ਼ਰਵਣੀ ਸਿੱਖ, ਬਿੰਦੀ ਸਿੱਖ, ਨਾਦੀ ਸਿੱਖ। ਭਾਵ ਸ਼ਰਵਣੀ ਸਿੱਖ ਉਸ ਨੂੰ ਕਹਿੰਦੇ ਹਨ ਜਿਵੇਂ ਬਾਬਾ ਜੀ ਕਿਸੇ ਨੂੰ ਉਪਦੇਸ਼ ਦੇ ਰਹੇ ਹੋਣ ਤੇ ਕੋਲ ਖੜ੍ਹਾ ਕੋਈ ਸੁਣਦਾ ਰਹੇ ਅਤੇ ਦੂਜੇ ਨੂੰ ਦਿੱਤਾ ਉਪਦੇਸ਼ ਧਾਰਨ ਕਰ ਲਵੇ। ਇਸ ਨੂੰ ਸ਼ਰਵਣੀ ਸਿੱਖ ਕਿਹਾ ਜਾਂਦਾ ਹੈ, ਭਾਵ ਡਿੱਗੀ ਚੀਜ਼ ਚੁੱਕ ਲੈਣੀ। ਇਹ ਹੋਰ ਕਿਸੇ ਨੂੰ ਉਪਦੇਸ਼ ਦੇਣ ਦਾ ਹੱਕ ਨਹੀਂ ਰੱਖਦਾ। ਦੂਜਾ ਬੰਦੀ ਉਸ ਨੂੰ ਕਹਿੰਦੇ ਹਨ ਜੋ ਮਾਤਾ ਪਿਤਾ ਦੀ ਬਿੰਦ ਤੋਂ ਪੈਦਾ ਹੁੰਦਾ ਹੈ।
ਬਿੰਦ ਤੇ ਜਿਨ ਪਿੰਡ ਕੀਆ ਅਗਨ ਕੁੰਡ ਰਹਾਇਆ। ਪੁੱਤਰ ਘਰ ਦੀ ਜਾਇਦਾਦ ਦਾ ਮਾਲਕ ਹੁੰਦਾ ਹੈ। ਜੇਕਰ ਪਿਤਾ ਆਪ ਖੁਸ਼ ਹੋ ਕੇ ਦੇਵੇ ਤਾਂ ਸਾਰਿਆਂ ਨਾਲੋਂ ਚੰਗਾ ਹੈ। ਜੇ ਨਾ ਦੇਵੇ ਤਦ ਵੀ ਪੁੱਤਰ ਪਿਓ ਦੀ ਕਮਾਈ ਹਿੱਸੇ ਆਉਂਦੀ ਲੈ ਸਕਦਾ ਹੈ। ਜਿਵੇਂ ਗੁਰੂ ਨਾਨਕ ਦੇਵ ਜੀ ਨੇ ਗੱਦੀ ਗੁਰੂ ਅੰਗਦ ਦੇਵ ਜੀ ਨੂੰ ਦਿੱਤੀ, ਪਰ ਸ਼ਕਤੀ ਸ਼੍ਰੀ ਚੰਦ ਤੇ ਲਖਮੀ ਦਾਸ ਵਿੱਚ ਵੀ ਸੀ। ਇਸ ਨੂੰ ਬਿੰਦੀ ਸਿੱਖ ਕਹਿੰਦੇ ਹਨ। ਤੀਜਾ ਨਾਦੀ ਉਸ ਨੂੰ ਕਹਿੰਦੇ ਹਨ ਜਿਸ ਨੇ ਗੁਰੂ ਪਾਸੋਂ ਮੰਤਰ ਲਿਆ ਹੋਵੇ। ਜਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਵਹੀ ਨਦੀ ਵਿੱਚ ਟੁੱਬੀ ਮਾਰ ਕੇ ਨਿਰੰਕਾਰ ਪਾਸ ਪਹੁੰਚੇ ਤੇ ਨਿਰੰਕਾਰ ਨੇ ਕਿਹਾ, ਨਾਨਕ, ਤੈਨੂੰ ਦੁਨੀਆ ਨੂੰ ਉਪਦੇਸ਼ ਦੇਣ ਵਾਸਤੇ ਭੇਜਿਆ ਹੈ, ਤੂੰ ਮੋਦੀਖਾਨਾ ਭਾਵ ਦੁਕਾਨ ਚਲਾ ਬੈਠਾ ਹੈ। ਇਹ ਸੁਣ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬੇਨਤੀ ਕੀਤੀ, ਜੀ ਮੈਂ ਆਪ ਉਪਦੇਸ਼ ਨਹੀਂ ਲਿਆ, ਮੈਂ ਦੁਨੀਆ ਨੂੰ ਉਪਦੇਸ਼ ਕਿਵੇਂ ਦੇ ਸਕਦਾ ਹਾਂ? ਉਸ ਵਕਤ ਨਿਰੰਕਾਰ ਨੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਉਪਦੇਸ਼ ਦਿੱਤਾ। ਫਿਰ ਆ ਕੇ ਸਾਰੇ ਜਗਤ ਵਿੱਚ ਸਾਹਿਬ ਨੇ ਉਪਦੇਸ਼ ਦਿੱਤਾ ਅਤੇ ਨਿਰੰਕਾਰ ਨਾਲ ਜੋੜਿਆ। ਬਾਬਾ ਦੇਖੇ ਧਿਆਨ ਧਰ ਜਲਤੀ ਸਭ ਪ੍ਰਿਥਮੀ ਦਿਸ ਆਈ, ਬਾਝੋ ਗੁਰੂ ਗੁਬਾਰ ਹੈ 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 ਕਰਦੀ ਸੁਨੀ ਲੁਕਾਈ। ਭਾਵ ਕਿ ਗੁਰੂ ਤੋਂ ਬਿਨਾਂ ਦੁਨੀਆ ਝੱਲਣੀ ਔਖੀ ਹੈ, ਗੁਰੂ ਮੰਤਰ ਤੋਂ ਬਿਨਾਂ ਗੁਰੂ ਵਾਲਾ ਨਹੀਂ ਕਹਾ ਸਕਦਾ। ਬਾਬਾ ਜੀ ਨੇ ਮਿਹਰ ਕੀਤੀ, ਮਾਘ ਦਾ ਮਹੀਨਾ, ਅੰਮ੍ਰਿਤ ਵੇਲਾ, ਕੀਰਤਨ ਦੀ ਸਮਾਪਤੀ ਦੇ ਨਾਲ ਹੀ ਸੱਚਖੰਡ ਵਿੱਚ ਬੁਲਾ ਲਿਆ। ਜਾ ਕੇ ਸਾਰਿਆਂ ਨੇ ਮੱਥਾ ਟੇਕਿਆ। ਬਾਬਾ ਜੀ ਨੇ ਸਾਰਿਆਂ ਵੱਲ ਤੱਕਿਆ, ਇਹ ਪ੍ਰੇਮੀ ਸਨ। ਈਸ਼ਰ ਸਿੰਘ ਜੀ, ਸੰਤਾ ਸਿੰਘ ਜੀ, ਗਿਆਨੀ ਕਰਤਾਰ ਸਿੰਘ ਜੀ, ਦਾਸ ਗੁਰਮੁਖ ਸਿੰਘ, ਮੇਵਾ ਸਿੰਘ ਜੀ, ਜਸਵੰਤ ਸਿੰਘ ਜੀ, ਨਿਹਾਲ ਸਿੰਘ ਜੀ, ਹਜੂਰਾ ਸਿੰਘ ਜੀ। ਹਜ਼ੂਰ ਨੇ ਸਾਰਿਆਂ ਨੂੰ ਮੁਖਾਤਿਬ ਕਰਕੇ ਕਿਹਾ, ਮਾਘ ਦਾ ਮਹੀਨਾ ਸਾਰਿਆਂ ਮਹੀਨਿਆਂ ਵਿੱਚੋਂ ਉੱਤਮ ਹੈ, ਕਿਉਂਕਿ ਇੱਕ ਘੰਟਾ ਨਿਤਨੇਮ ਕਰੇ ਤਾਂ ਬਾਰਾਂ ਘੰਟਿਆਂ ਦਾ ਫਲ ਮਿਲਦਾ ਹੈ। ਜੇ ਇੱਕ ਮਹੀਨਾ ਜਾਪ ਕਰੇ ਤਾਂ ਸਾਰੇ ਸਾਲ ਦਾ ਫਲ ਪ੍ਰਾਪਤ ਹੁੰਦਾ ਹੈ। ਜੇ ਇੱਕ ਅਖੰਡ ਪਾਠ ਕਰਾਈਏ ਤਾਂ ਬਾਰਾਂ ਪਾਠਾਂ ਦਾ ਫਲ ਮਿਲਦਾ ਹੈ। ਇਸ ਕਰਕੇ ਇਸ ਮਹੀਨੇ ਦਾ ਬਹੁਤਾ ਮਹਾਤਮ ਹੈ। ਫਿਰ ਬਚਨ ਕੀਤਾ, ਜੇ ਤੁਹਾਨੂੰ ਕੋਈ ਪੁੱਛੇ ਕਿ ਸੰਤਾਂ ਨੇ ਤੁਹਾਨੂੰ ਕੀ ਦਿੱਤਾ ਹੈ ਤਾਂ ਤੁਸੀਂ ਕੀ ਕਹੋਗੇ? ਤਾਂ ਸਾਰਿਆਂ ਨੇ ਕਿਹਾ, ਜੀ ਇਸ ਦਾ ਜਵਾਬ ਸਾਡੇ ਪਾਸ ਨਹੀਂ ਹੈ। ਫਿਰ ਹਜ਼ੂਰ ਕਹਿਣ ਲੱਗੇ, ਅੱਜ ਅਸੀਂ ਤੁਹਾਨੂੰ ਕੁਝ ਦੇਣ ਲੱਗੇ ਹਾਂ, ਸੋ ਅਸੀਂ ਸਤਿਗੁਰੂ ਦੀ ਹਜ਼ੂਰੀ ਵਿੱਚ ਆਪਣਾ ਫਰਜ਼ ਪੂਰਾ ਕਰਨ ਲੱਗੇ ਹਾਂ। ਹਜ਼ੂਰ ਨੇ ਇਉਂ ਮੰਤਰ ਦੇਣਾ ਸ਼ੁਰੂ ਕੀਤਾ ਕਿ ਅੰਮ੍ਰਿਤ ਵੇਲੇ ਉੱਠੋ, ਜੰਗਲ ਪਾਣੀ ਜਾਓ, ਫਿਰ ਦਾਤਨ ਕੁਰਲਾ ਕਰੋ, ਫਿਰ ਇਸ਼ਨਾਨ ਕਰੋ, ਫਿਰ ਪਹਿਲੀ ਪੌੜੀ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਵੀ ਸੱਚ ਤੱਕ ਕਰੋ। ਇਸ ਦੀਆਂ ਚਾਰ ਅਵਸਥਾ ਹਨ, ਪਹਿਲਾਂ ਉੱਚੀ, ਫਿਰ ਹੌਲੀ ਹੌਲੀ, ਫਿਰ ਜੀਭ ਹਿੱਲੇ ਤੇ ਬੁੱਲ੍ਹ ਨਾ ਹਿੱਲਣ, ਤੇ ਫਿਰ ਜੀਭ ਵੀ ਨਾ ਹਿੱਲੇ ਤੇ ਬੁੱਲ੍ਹ ਵੀ ਨਾ ਹਿੱਲਣ। ਇਸ ਦਾ ਹਜ਼ਾਰ ਗੁਣਾ ਫਲ ਹੈ। ਜੇ ਇਹ ਅਵਸਥਾ ਹੋ ਜਾਏ ਤਾਂ ਪਿੱਛੇ ਮੁੜ ਕੇ ਦੇਖੋ ਕੌਣ ਜਾਪ ਕਰਦਾ ਹੈ। ਜਦੋਂ ਇਹ ਹਿਰਦੇ ਵਿੱਚੋਂ ਦਿਸ ਪਏਗਾ, ਉਹੀ ਗੁਰਮੰਤਰ ਗੁਰੂ ਨਾਨਕ ਦਾ ਰੂਪ ਬਣ ਜਾਏਗਾ।
ਭਾਵ ਉਸ ਮੰਤਰ ਨੇ ਹੀ ਗੁਰੂ ਨਾਨਕ ਬਣ ਜਾਣਾ ਹੈ। ਜੇ ਇਹ ਅਵਸਥਾ ਮਿਲ ਜਾਏ ਤਾਂ ਆਪ ਇਸ਼ਨਾਨ ਕਰਕੇ ਫਿਰ ਉਸ ਗੁਰੂ ਨਾਨਕ ਨੂੰ ਚੌਂਕੀ ਪਰ ਸੁਰਤੀ ਨਾਲ ਬਿਠਾ ਕੇ ਉੱਪਰ ਜਲ ਗੜਵੀ ਨਾਲ ਪਾਈ ਜਾਵੇ। ਜਦੋਂ ਇਹ ਧਿਆਨ ਪੱਕ ਜਾਏਗਾ, ਫਿਰ ਦਰਸ਼ਨ ਪ੍ਰਤੱਖ ਹੋਣ ਲੱਗ ਜਾਣਗੇ। ਫਿਰ ਕਛਹਿਰਾ, ਪਰਨਾ, ਦਾਤਨ ਅਤੇ ਤੱਤਾ ਠੰਡਾ ਜਲ ਮੌਸਮ ਅਨੁਸਾਰ ਸਭ ਕੁਝ ਵੱਖਰਾ ਗੁਰੂ ਕਿਆਂ ਵਾਸਤੇ ਰੱਖੇ। ਚੌਂਕੀ ਵੀ ਵੱਖਰੀ ਹੋਵੇ, ਆਪਣਾ ਜੂਠਾ ਪਾਣੀ ਨਾ ਦੇਵੇ, ਆਪ ਇਸ਼ਨਾਨ ਕਰਕੇ ਗੁਰੂ ਕਿਆਂ ਨੂੰ ਕਰਾਵੇ। ਜੋ ਦਰਸ਼ਨ ਪਹਿਲੀ ਪੌੜੀ ਵਿੱਚ ਹੋਣੇ ਹਨ, ਜੇ ਫੋਟੋ ਗੁਰੂ ਨਾਨਕ ਪਾਤਸ਼ਾਹ ਦਾ ਰੱਖ ਲਵੇ ਤਾਂ ਛੇਤੀ ਹੋ ਸਕਦੇ ਹਨ, ਪਰ ਜੋ ਅਭਿਆਸ ਕਰਕੇ ਹਿਰਦੇ ਵਿੱਚ ਦਰਸ਼ਨ ਕਰਨੇ ਹਨ, ਇਹ ਭੁੱਲਣਗੇ ਨਹੀਂ, ਇਹ ਸਦਾ ਹਾਜ਼ਰ ਰਹਿਣਗੇ। ਇਸ ਮੂਲ ਮੰਤਰ ਤੋਂ ਬਾਅਦ ਵਾਹਿਗੁਰੂ ਸ਼ਬਦ ਦਾ ਅਜੱਪਾ ਜਾਪ ਕਰੇ। ਉਹ ਇਉਂ ਹੈ: ਵੱਵਾ ਹਾਹਾ ਸੁਆਸ ਅੰਦਰ ਜਾਣ ਨਾਲ ਜਪੇ ਤੇ ਗੱਗਾ ਰਾਰਾ ਸੁਆਸ ਬਾਹਰ ਆਉਣ ਨਾਲ ਜਪੇ। ਇਸ ਨੂੰ ਅਜੱਪਾ ਜਾਪ ਕਹਿੰਦੇ ਹਨ। ਮੂਲ ਮੰਤਰ ਮਕਾਨ ਦੀ ਨੀਂਹ ਹੈ ਤੇ ਗੁਰਮੰਤਰ ਬਿਲਡਿੰਗ ਹੈ। ਨੀਂਹ ਨੂੰ ਜਿਤਨਾ ਮਜ਼ਬੂਤ ਕਰੋਗੇ, ਉਤਨਾ ਹੀ ਮਹਿਲ ਵੱਡਾ ਤੇ ਮਜ਼ਬੂਤ ਬਣੇਗਾ। ਜੇ ਤੁਸੀਂ ਇਹਨਾਂ ਦੱਸਿਆਂ ਪੂਰਨਿਆਂ ਤੇ ਚੱਲੋਗੇ ਤਾਂ ਕੋਈ ਵੀ ਔਕੜ ਆਵੇ, ਉਸ ਵੇਲੇ ਅਰਦਾਸ ਕਰੋ, ਅਸੀਂ ਉਸੇ ਵੇਲੇ ਤੁਹਾਨੂੰ ਰਾਹ ਦੱਸਾਂਗੇ, ਚਾਹੇ ਆਕਾਸ਼ਬਾਣੀ ਦੁਆਰਾ, ਚਾਹੇ ਹਿਰਦੇ ਵਿੱਚ ਬੈਠ ਕੇ, ਚਾਹੇ ਚਮਤਕਾਰ ਦਿਖਾ ਕੇ। ਇਹ ਜਿਹੋ ਜਿਹੀ ਤੁਹਾਡੀ ਕਮਾਈ ਹੋਵੇਗੀ, ਉਸੇ ਅਨੁਸਾਰ ਤੁਹਾਨੂੰ ਰਾਹ ਦੱਸਾਂਗੇ। ਇਹ ਕਹਿ ਹਜ਼ੂਰ ਬਾਬਾ ਜੀ ਨੇ ਆਪ ਵੱਡੇ ਸਤਿਗੁਰਾਂ ਤੋਂ ਹੁਕਮਨਾਮਾ ਲਿਆ। ਹੁਕਮਨਾਮਾ ਇਹ ਆਇਆ: ਦੇਵ ਗੰਧਾਰੀ ਮਹੱਲਾ ਪੰਜਵਾਂ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮਾਈ ਗੁਰ ਚਰਨੀ ਚਿਤ ਲਾਈਐ, ਪ੍ਰਭ ਹੋਏ ਕਿਰਪਾਲ ਕਮਲ ਪਰਗਾਸੇ, ਸਦਾ ਸਦਾ ਹਰਿ ਧਿਆਈਐ। ਰਹਾਉ। ਇਹ ਵੱਡੀ ਬੜੀ ਸੀ, ਇਸ ਵਿੱਚੋਂ ਬਾਬਾ ਜੀ ਨੂੰ ਪਹਿਲੀ ਵਾਰੀ ਪ੍ਰਤੱਖ ਦਰਸ਼ਨ ਹੋਏ ਸਨ। ਇਹ ਹੁਕਮਨਾਮਾ ਲੈ ਕੇ ਬਚਨ ਕੀਤਾ, ਤੁਹਾਡਾ ਸਾਡਾ ਗੁਰੂ ਨਾਨਕ ਜਾਮਨ, ਅਸੀਂ ਗੁਰੂ ਨਾਨਕ ਨਾਲ ਜੋੜਿਆ ਹੈ। ਇਸ ਸ਼ਬਦ ਨੂੰ ਯਾਦ ਕਰ ਲਓ। ਇਸ਼ਨਾਨ ਕਰਨ ਲੱਗਿਆਂ ਅਤੇ ਨਿਤਨੇਮ ਵਿੱਚ ਬੈਠਣ ਲੱਗਿਆਂ ਇਸ ਸ਼ਬਦ ਦਾ ਇੱਕ ਪਾਠ ਪਹਿਲੇ ਕਰ ਲਿਆ ਕਰਨਾ, ਤੁਹਾਨੂੰ ਇਹ ਸਮਾਂ ਯਾਦ ਆ ਜਾਇਆ ਕਰੇਗਾ ਤੇ ਫਿਰ ਤੁਹਾਡਾ ਮਨ ਸੁੱਤੇ ਸੁਭਾਇਕ ਹੀ ਜੁੜ ਜਾਇਆ ਕਰੇਗਾ। ਇਸ ਤਰ੍ਹਾਂ ਗੁਰਮੰਤਰ ਦੇ ਕੇ ਸਭ ਨੂੰ ਆਗਿਆ ਦਿੱਤੀ। ਸਾਰਿਆਂ ਨੇ ਮੱਥਾ ਟੇਕਿਆ ਤੇ ਬਾਹਰ ਆ ਗਏ। ਇਸ ਦੀ ਕਮਾਈ ਈਸ਼ਰ ਸਿੰਘ ਜੀ ਨੇ ਕੀਤੀ ਤੇ ਸਾਰੀਆਂ ਬਰਕਤਾਂ ਦੇ ਮਾਲਕ ਬਣੇ। ਹੁਣ ਈਸ਼ਰ ਸਿੰਘ ਜੀ ਦੀ ਅਵਸਥਾ ਬਦਲ ਗਈ। ਜਦੋਂ ਵੀ ਕੋਈ ਗੱਲਬਾਤ ਕਰਦਾ ਹੈ, ਬਾਬਾ ਜੀ ਦੇ ਹੀ ਬਚਨ ਕਰਦੇ ਹਨ ਤੇ ਇਉਂ ਕਹਿੰਦੇ ਹਨ, ਯਹਾਂ ਕੇ ਸਭਨ ਸ਼ਹਿਨਸ਼ਾਹੋਂ ਸੇ ਤੇਰੀ ਤਸਵੀਰ ਅੱਛੀ ਹੈ, ਮਿਲਾ ਤੁਝਸਾ ਮੁਝੇ ਮੁਰਸ਼ਦ ਮੇਰੀ ਤਕਦੀਰ ਅੱਛੀ ਹੈ। ਭਾਵ ਬਾਬਾ ਜੀ ਵਰਗਾ ਮੁਰਸ਼ਦ ਮਿਲ ਜਾਵੇ ਤੇ ਮੇਰੇ ਵਰਗੇ ਅਨਪੜ੍ਹਾਂ ਤੇ ਮਿਹਰ ਕਰਕੇ ਆਪਣੇ ਚਰਨਾਂ ਨਾਲ ਜੋੜ ਲਵੇ। ਤਕਦੀਰ ਭਾਵ ਕੋਈ ਪਿਛਲਾ ਕਰਮ ਅੱਗੇ ਆ ਗਿਆ ਤੇ ਇਹ ਸਮਾਂ ਹੱਥ ਆਇਆ ਹੈ।
ਸ੍ਰੀ ਮੁਖਵਾਕ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਭਾਵ ਪੁੰਨਾਂ ਦਾ ਸੂਰਜ ਸਿਖਰ ਤੇ ਆਵੇ ਤਾਂ ਇਹੋ ਜਿਹੇ ਮਹਾਂਪੁਰਖਾਂ ਦੀ ਸੇਵਾ ਮਿਲਦੀ ਹੈ। ਸੇਵਾ ਮਿਲ ਜਾਏ ਤਾਂ ਇਹ ਅਵਸਥਾ ਹੋ ਜਾਂਦੀ ਹੈ। ਯਹਾਂ ਕੇ ਸਭਨ ਸ਼ਹਿਨਸ਼ਾਹੋਂ ਸੇ ਤੇਰੀ ਤਸਵੀਰ ਅੱਛੀ ਹੈ। ਭਾਵ ਦੁਨਿਆਵੀ ਰਾਜੇ ਮਹਾਰਾਜੇ ਚਰਨਾਂ ਦੀ ਧੂੜੀ ਚਾਹੁੰਦੇ ਹਨ ਕਿ ਸਾਨੂੰ ਬਾਬਾ ਜੀ ਵਰਗਾ ਹੋਰ ਸੰਸਾਰ ਵਿੱਚ ਭਾਸਦਾ ਹੀ ਕੋਈ ਨਹੀਂ। ਪ੍ਰੇਮਿਓ, ਇਹ ਕਹਿਣ ਯੋਗ ਗੱਲ ਹੈ ਕਿ ਬਾਬਾ ਜੀ ਨੇ ਇਹੋ ਜਿਹੇ ਫਨੀਅਰ ਸੱਪ ਨੱਥੇ ਹਨ ਕਿ ਜਿਹੜੇ ਕਹਿਣ ਸੁਣਨ ਤੋਂ ਬਾਹਰ ਸਨ। ਜਿਨ੍ਹਾਂ ਦੀਆਂ ਧੌਣਾਂ ਵਿੱਚ ਕਿੱਲੇ ਠੁੱਕੇ ਸਨ, ਕਿਸੇ ਨੂੰ ਫਤਿਹ ਨਹੀਂ ਸਨ ਬੁਲਾਉਂਦੇ, ਉਹ ਇਸ ਤਰ੍ਹਾਂ ਨਰਮ ਕੀਤੇ ਹਨ ਜਿਵੇਂ ਪੱਥਰ ਵਿੱਚ ਪੰਜਾ ਲਾਇਆ ਹੋਵੇ। ਮੈਂ ਸਰਦਾਰ ਸੋਹਣ ਸਿੰਘ ਆਰਟਿਸਟ ਪਾਸ ਫੋਟੋ ਲੈ ਗਿਆ ਬਲੌਗ ਬਣਾਉਣ ਨੂੰ। ਉਸ ਫੋਟੋ ਪਰ ਮਹਾਰਾਜੇ ਪਟਿਆਲੇ ਦਾ ਫੋਟੋ ਸੀ। ਉਹ ਦੇਖ ਕੇ ਹੈਰਾਨ ਹੋਇਆ ਤੇ ਮੂੰਹ ਵਿੱਚ ਉਂਗਲ ਪਾ ਕੇ ਕਹਿਣ ਲੱਗਿਆ ਕਿ ਸੁਣਦੇ ਸਾਂ ਕਿ ਤੀਜੇ ਪਾਤਸ਼ਾਹ ਪਾਸ ਅਕਬਰ ਬਾਦਸ਼ਾਹ ਆਇਆ ਸੀ, ਨਿਮਰਤਾ ਸਹਿਤ ਪੰਜਵੇਂ ਪਾਤਸ਼ਾਹ ਪਾਸ ਸੰਕੇਤ ਮੰਡੀ ਦਾ ਰਾਜਾ ਆਇਆ ਸੀ, ਪਰ ਮਨ ਨਹੀਂ ਸੀ ਮੰਨਦਾ ਕਿ ਇਸ ਤਰ੍ਹਾਂ ਫਕੀਰਾਂ ਪਾਸ ਬਾਦਸ਼ਾਹ ਆ ਕੇ ਝੁਕਦੇ ਹੋਣ। ਪਰ ਅੱਜ ਦੇਖ ਕੇ ਹੈਰਾਨੀ ਆਉਂਦੀ ਹੈ ਕਿ ਬਾਬਾ ਈਸ਼ਰ ਸਿੰਘ ਜੀ ਦੇ ਪਾਸ ਮਹਾਰਾਜਾ ਖੜ੍ਹਾ ਹੈ ਤੇ ਆਪ ਜੀ ਉਸ ਦੇ ਨੌਕਰ ਨਾਲ ਬਚਨ ਕਰ ਰਹੇ ਹਨ। ਉਹ ਕਿੱਡੀ ਬੇਪਰਵਾਹੀ ਹੈ ਤੇ ਇਤਨਾ ਜਲਾਲ ਹੈ ਕਿ ਰਾਜਾ ਉਹਨਾਂ ਦੇ ਸਾਹਮਣੇ ਕੁਝ ਵੀ ਨਹੀਂ ਲੱਗਦਾ। ਤਿਵੇਂ ਹੀ ਮੌਕੇ ਦਾ ਹਾਕਮ ਪ੍ਰਤਾਪ ਸਿੰਘ ਕੈਰੋਂ, ਮੁੱਖ ਮੰਤਰੀ ਪੰਜਾਬ, ਐਸੇ ਤਰ੍ਹਾਂ ਖੜ੍ਹਾ ਹੈ ਜਿਵੇਂ ਇੱਕ ਮਾਮੂਲੀ ਆਦਮੀ ਹੋਵੇ। ਅਜੇ ਤਾਂ ਤਾਜ਼ੀ ਗੱਲ ਹੀ ਹੈ, ਕੈਰੋਂ ਸ਼ਾਹੀ ਦੀਆਂ ਧਾਕਾਂ ਹਿੰਦੁਸਤਾਨ ਵਿੱਚ ਪਈਆਂ ਸਨ, ਪਰ ਜੇ ਕਿਤੇ ਬਾਬਾ ਜੀ ਦਾ ਨਾਲ ਖੜ੍ਹਾ ਦੇਖੋ ਤਾਂ ਫੋਟੋ ਤੋਂ ਤੁਹਾਨੂੰ ਪਤਾ ਲੱਗੇ ਕਿ ਉਹਨਾਂ ਦੇ ਸਾਹਮਣੇ ਰੁਪਏ ਵਿੱਚੋਂ ਚਾਰ ਆਨੇ ਵੀ ਰੋਅਬ ਨਹੀਂ ਹੈ। ਸੋ ਜਿਵੇਂ ਜਿਵੇਂ ਉਹਨਾਂ ਦਾ ਜੀਵਨ ਪੜ੍ਹੋਗੇ, ਸੁਣੋਗੇ, ਤੁਹਾਨੂੰ ਪਤਾ ਲੱਗੇਗਾ ਕਿ ਬਾਬਾ ਜੀ ਕਿੱਡੀ ਵੱਡੀ ਹਸਤੀ ਸਨ, ਪਰ ਅਸੀਂ ਕਦਰ ਨਾ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।